ਇਹ ਅੱਜ ਤੋਂ ਹੀ ਨਹੀਂ, ਬਲਕਿ ਅਪ੍ਰੈਲ 1999 ਤੋਂ, ਜਦੋਂ ਕਿ ਖਾਲਸਾ ਸਾਜਨਾ ਦਿਵਸ ਦਾ 300 ਸਾਲਾ ਮਨਾਇਆ ਜਾਣਾ ਸੀ, ਉਸ ਸਮੇਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਰਐਸਐਸ ਦੇ ਮੁਖੀ ਸੁਦਰਸ਼ਨ ਨਾਲ ਇਹ ਵਾਅਦਾ ਕੀਤਾ ਸੀ ਕਿ ਉਹ ਆਰਐਸਐਸ ਨੂੰ ਪੰਜਾਬ ਵਿੱਚ ਵਧਣ ਤੇ ਫੁੱਲਣ ਲਈ ਸਾਰੀ ਤਾਕਤ ਝੋਕ ਦੇਵੇਗਾ। 1999 ਤੋਂ ਬਾਅਦ ਜਿੰਨੀਆਂ ਵੀ ਸਿੱਖ ਸ਼ਤਾਬਦੀਆਂ ਆਈਆਂ, ਹਰ ਸ਼ਤਾਬਦੀ ਵਿੱਚ ਬਾਦਲਾਂ ਨੇ ਵਿਘਨ ਪਾਏ। ਸ੍ਰੀ ਗੁਰੂ ਨਾਨਕ ਦੇਵ ਜੀ ਦੀ 550 ਸਾਲਾ ਪ੍ਰਕਾਸ਼ ਪੁਰਬ ਆਇਆ, ਉਹ ਕੈਪਟਨ ਦੀ ਸਰਕਾਰ ਵੇਲੇ। ਉਦੋਂ ਵੀ ਕੈਪਟਨ ਨੇ ਲੱਖ ਤਰਲੇ ਕੀਤੇ, ਇਹਨਾਂ ਨੇ ਉਸ ਨੂੰ ਸਹਿਯੋਗ ਨਹੀਂ ਦਿੱਤਾ। ਹਿੰਦੂ ਧਰਮ ਦੀ ਰਾਖੀ ਲਈ, ਤਿਲਕ ਤੇ ਜਨੇਊ ਦੀ ਰਾਖੀ ਲਈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦੀ ਦੇਣੀ ਪਈ। ਇਹਦਾ ਕੋਈ ਪ੍ਰਚਾਰ ਨਹੀਂ ਕਰਿਆ। ਪ੍ਰਚਾਰ ਕੀ ਹੋ ਰਿਹਾ ਹੈ? ਚੱਲ ਪਿਆ ਜੀ ਨਗਰ ਕੀਰਤਨ, ਉੱਥੇ ਪਹੁੰਚ ਗਏ, ਇੱਧਰ ਆ ਗਏ ਜੀ, ਉੱਧਰ ਆ ਗਏ। ਸੰਗਤਾਂ ਨੇ ਆਹ ਬੜਾ ਵੀ, ਸੰਗਤਾਂ ਨੇ ਬਸ ਨਗਰ ਕੀਰਤਨ ਨੂੰ ਨਮਸਕਾਰ ਕਰਨੀ ਹੈ, ਸਤਿਕਾਰ ਦੇਣਾ ਹੈ, ਪਰ ਤੁਸੀਂ ਪ੍ਰਚਾਰ ਕੀ ਕੀਤਾ? ਸਿੱਖੀ ਦਾ ਕਿੰਨਾ ਕੁ ਪ੍ਰਚਾਰ ਕੀਤਾ, ਕੀ ਕੀਤਾ ਸਿਵਾਏ ਨਗਰ ਕੀਰਤਨ? ਸ਼ਤਾਬਦੀਆਂ ਇਦਾਂ ਮਨਾਈਆਂ ਨੇ, ਕਿਉਂਕਿ ਆਰਐਸਐਸ ਨਹੀਂ ਚਾਹੁੰਦੀ ਕਿ ਸਿੱਖੀ ਦਾ ਪ੍ਰਚਾਰ ਹੋਵੇ। ਇਸ ਵਾਸਤੇ ਉਹਨਾਂ ਨੇ ਸੁਖਬੀਰ ਬਾਦਲ ਨੂੰ ਆਪਣਾ ਥਾਪੜਾ ਦਿੱਤਾ ਹੋਇਆ ਤੇ ਸੁਖਬੀਰ ਬਾਦਲ ਨੇ ਧਾਮੀ ਨੂੰ ਖੌਂਸੜਿਆਂ ਦੇ ਮੂਹਰੇ ਕੀਤਾ ਹੋਵੇ, ਕੌਮ ਦੀ ਜੁੱਤੀਆਂ ਤੂੰ ਖਾ, ਆਰਐਸਐਸ ਨੂੰ ਖੁਸ਼ ਮੈਂ ਰੱਖੂੰ। ਸੋ ਇਹ ਸਾਰਾ ਰੌਲਾ ਘਚੋਲਾ ਜੋ ਪਾਇਆ ਜਾ ਰਿਹਾ ਹੈ, ਇਹ ਇਸ ਲਈ ਪਾਇਆ ਜਾ ਰਿਹਾ ਹੈ ਕਿ ਸ਼ਤਾਬਦੀ ਦਾ, ਸ਼ਹੀਦੀ ਸਾਕੇ ਦਾ ਕੋਈ ਪ੍ਰਚਾਰ ਹੋ ਹੀ ਨਾ ਸਕੇ। ਤਿੰਨ ਤਿੰਨ ਜਥੇਦਾਰ, ਤਿੰਨੇ ਜਥੇਦਾਰ ਇਹਨਾਂ ਨੇ ਜਥੇਦਾਰੀ ਤੋਂ ਲਾਹ ਦਿੱਤੇ। ਹੁਣ ਗ੍ਰੰਥੀ ਦਰਬਾਰ ਸਾਹਿਬ ਤੋਂ ਵੀ ਗ੍ਰੰਥੀਆਂ ਤੇ ਲੈ ਆਏ। ਇੰਨਾ ਘੋਰ ਪਾਪ ਕਿਉਂ ਕਰ ਰਹੇ ਨੇ? ਇਸ ਲਈ ਕਿ ਇਹਨਾਂ ਦੀ ਦਹਿਸ਼ਤ ਬਣੀ ਰਹੇ, ਇਹਨਾਂ ਦਾ ਕਬਜ਼ਾ ਇਸ ਤੇ ਹੈ ਤੇ ਆਰਐਸਐਸ ਵੀ ਇਹੀ ਚਾਹੁੰਦੀ ਹੈ ਵੀ ਇਹੋ ਜਿਹੇ ਗੋਲੇ ਹੀ ਰਹਿਣ। ਸੁਖਬੀਰ ਆਰਐਸਐਸ ਦਾ ਗੋਲਾ ਹੈ, ਇਹਨੇ ਗਾਹਾਂ ਆਪਣੇ ਗੋਲੇ ਪਾਲੇ ਹੋਏ। ਉਹ ਨਹੀਂ ਚਾਹੁੰਦੇ ਕਿ ਸਿੱਖ ਇਤਿਹਾਸ ਦਾ ਪ੍ਰਚਾਰ ਹੋਵੇ। Dard e - qaum ਚੈਨਲ ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ, ਜੀ ਆਇਆਂ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, ਜੋ ਕਿ 25 ਨਵੰਬਰ 1675 ਨੂੰ ਦਿੱਲੀ ਦੇ ਚਾਂਦਨੀ ਚੌਕ ਵਿੱਚ ਮਾਨਵਤਾ ਦੀ ਰਾਖੀ ਲਈ ਤੇ ਹਿੰਦੂ ਧਰਮ ਦੇ ਧਾਰਮਿਕ ਚਿੰਨ੍ਹਾਂ ਤਿਲਕ ਤੇ ਜਨੇਊ ਦੀ ਰਾਖੀ ਕਰਦੇ ਹੋਏ ਜਾਮੇ ਸ਼ਹਾਦਤ ਪੀ ਗਏ ਸਨ, ਉਹਨਾਂ ਦੀ ਸ਼ਹੀਦੀ ਦੀ ਬਦੌਲਤ ਹੀ ਅੱਜ ਹਿੰਦੂ ਧਰਮ ਸਲਾਮਤ ਹੈ। ਅੱਜ ਉਸ ਸਾਕੇ ਨੂੰ 350 ਸਾਲ ਹੋ ਚੁੱਕੇ ਹਨ। ਵਿਸ਼ਵ ਪੱਧਰ ਤੇ ਹਿੰਦੂ, ਸਿੱਖ ਤੇ ਮੁਸਲਮਾਨ ਮਿਲ ਕੇ 350 ਸਾਲਾ ਸ਼ਹੀਦੀ ਸ਼ਤਾਬਦੀ ਮਨਾ ਰਹੇ ਹਨ ਤੇ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਨ। ਪਰ ਅਫਸੋਸ ਕਿ ਸਿੱਖਾਂ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਕਮੇਟੀ, ਜਿਸ ਨੂੰ ਕਿ ਵਿਸ਼ਵ ਪੱਧਰ ਤੇ ਮੋਹਰੀ ਰੋਲ ਅਦਾ ਕਰਨਾ ਚਾਹੀਦਾ ਸੀ, ਬਿਲਕੁਲ ਨਹੀਂ ਕਰ ਰਹੀ। ਕਿਉਂ ਨਹੀਂ ਕਰ ਰਹੀ? ਕਿਉਂਕਿ ਬਾਦਲ ਨਹੀਂ ਚਾਹੁੰਦੇ। ਬਾਦਲ ਕਿਉਂ ਨਹੀਂ ਚਾਹੁੰਦੇ? ਕਿਉਂਕਿ ਆਰਐਸਐਸ ਨਹੀਂ ਚਾਹੁੰਦੀ। ਇਹ ਅੱਜ ਤੋਂ ਹੀ ਨਹੀਂ, ਬਲਕਿ ਅਪ੍ਰੈਲ 1999 ਤੋਂ, ਜਦੋਂ ਕਿ ਖਾਲਸਾ ਸਾਜਨਾ ਦਿਵਸ ਦਾ 300 ਸਾਲਾ ਮਨਾਇਆ ਜਾਣਾ ਸੀ, ਉਸ ਸਮੇਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਰਐਸਐਸ ਦੇ ਮੁਖੀ ਸੁਦਰਸ਼ਨ ਨਾਲ ਇਹ ਵਾਅਦਾ ਕੀਤਾ ਸੀ ਕਿ ਉਹ ਆਰਐਸਐਸ ਨੂੰ ਪੰਜਾਬ ਵਿੱਚ ਵਧਣ ਤੇ ਫੁੱਲਣ ਲਈ ਸਾਰੀ ਤਾਕਤ ਝੋਕ ਦੇਵੇਗਾ। ਉਸ ਮੌਕੇ ਦੇਸ਼ ਦੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਨੇ 100 ਕਰੋੜ ਰੁਪਇਆ ਖਾਲਸਾ ਸਾਜਨਾ ਦਿਵਸ ਦੀਆਂ ਤਿਆਰੀਆਂ ਸੰਬੰਧੀ ਦਿੱਤਾ ਸੀ, ਜਿਹਦੇ ਵਿੱਚੋਂ ਪ੍ਰਕਾਸ਼ ਸਿੰਘ ਬਾਦਲ ਨੇ 50 ਕਰੋੜ ਰੁਪਇਆ ਰਾਸ਼ਟਰੀ ਸਿੱਖ ਸੰਗਤ ਦੇ ਮੁਖੀ ਰੁਲਦਾ ਸਿੰਘ ਨੂੰ ਦੇ ਦਿੱਤਾ ਸੀ, ਤਾਂ ਕਿ ਉਹ ਆਰਐਸਐਸ ਦੇ ਮੁਖੀ ਨਾਲ ਕੀਤਾ ਵਾਅਦਾ ਪੂਰਾ ਕਰ ਸਕੇ ਤੇ ਰਾਸ਼ਟਰੀ ਸਿੱਖ ਸੰਗਤ ਨੂੰ ਪੈਰ ਲਾਉਣ ਦਾ ਮੌਕਾ ਮਿਲ ਸਕੇ। ਤੇ ਹੁਣ ਉਸ ਦੀ ਵਿਰਾਸਤ ਨੂੰ ਸੁਖਬੀਰ ਬਾਦਲ ਅੱਗੇ ਵਧਾ ਰਿਹਾ ਹੈ। ਕਿਉਂ? ਕਿਉਂਕਿ ਜੇ ਆਰਐਸਐਸ ਦੀਆਂ ਖੁਸ਼ੀਆਂ ਇਹਨਾਂ ਨੂੰ ਪ੍ਰਾਪਤ ਨਾ ਰਹੀਆਂ, ਤਾਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਕਰਾ ਦੇਣਗੇ ਤੇ ਫਿਰ ਇਹਨਾਂ ਦੇ ਕੱਖ ਪੱਲੇ ਨਹੀਂ ਰਹਿਣਾ, ਕਿਉਂਕਿ ਇਹ 11-12 ਸਾਲ ਤੋਂ ਚੋਣ ਨਹੀਂ ਹੋਈ ਤੇ ਇਹਨਾਂ ਦਾ ਜੋ ਸਿੱਕਾ ਹੈ ਚੱਲੀ ਜਾਂਦਾ ਹੈ। ਤੇ ਉਹਨਾਂ ਦੀ ਬਦੌਲਤ ਹੀ, ਆਰਐਸਐਸ ਦੀ ਬਦੌਲਤ ਹੀ ਸ਼੍ਰੋਮਣੀ ਕਮੇਟੀ ਤੇ ਬਾਦਲਾਂ ਦਾ ਕਬਜ਼ਾ ਹੈ। 1999 ਤੋਂ ਬਾਅਦ ਜਿੰਨੀਆਂ ਵੀ ਸਿੱਖ ਸ਼ਤਾਬਦੀਆਂ ਆਈਆਂ, ਹਰ ਸ਼ਤਾਬਦੀ ਵਿੱਚ ਬਾਦਲਾਂ ਨੇ ਵਿਘਨ ਪਾਇਆ। ਗੁਰਤਾ ਗੱਦੀ 300 ਸਾਲਾ ਸ਼ਤਾਬਦੀ ਆਈ, ਜੋ ਕਿ ਹਜੂਰ ਸਾਹਿਬ ਵਿਖੇ ਮਨਾਈ ਗਈ, ਉਸ ਵਿੱਚ ਵੀ ਬਾਦਲਾਂ ਨੇ ਵਿਘਨ ਪਾਇਆ, ਕੋਈ ਸਹਿਯੋਗ ਨਹੀਂ ਦਿੱਤਾ, ਬਲਕਿ ਦਮਦਮਾ ਸਾਹਿਬ ਐਲਾਨ ਕਰਤਾ ਕਿ ਅਸੀਂ ਤਾਂ ਗੁਰਤਾ ਗੱਦੀ ਦਿਵਸ ਮਨਾ ਲਿਆ ਸੰਪੂਰਨਤਾ ਦਿਵਸ ਵਾਲੇ ਦਿਨ ਹੀ। ਫਿਰ ਉੱਥੇ ਗਏ ਸਰੋਪੇ ਦੇ ਕੇ ਸਨਮਾਨਿਤ ਕਰਨ ਆਪਦੇ ਚਮਚਿਆਂ ਨੂੰ। ਸਾਡੇ ਸਾਹਮਣੇ, ਸਾਡੀ ਉਦੋਂ ਪ੍ਰੈਸ ਦੀ ਡਿਊਟੀ ਲੱਗੀ ਸੀ ਕਵਰੇਜ ਕਰਨ ਦੀ, ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਧੱਕੇ ਮਾਰ ਕੇ ਸਟੇਜ ਤੋਂ ਲਾਹਿਆ। ਮੱਕੜ ਉਦੋਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੁੰਦਾ ਸੀ। ਉਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਦੀ 550 ਸਾਲਾ ਪ੍ਰਕਾਸ਼ ਪੁਰਬ ਆਇਆ, ਉਹ ਕੈਪਟਨ ਦੀ ਸਰਕਾਰ ਵੇਲੇ। ਉਦੋਂ ਵੀ ਕੈਪਟਨ ਨੇ ਲੱਖ ਤਰਲੇ ਕੀਤੇ, ਇਹਨਾਂ ਨੇ ਉਸ ਨੂੰ ਸਹਿਯੋਗ ਨਹੀਂ ਦਿੱਤਾ, ਕਿਉਂਕਿ ਜੇ ਕੈਪਟਨ ਨੂੰ ਸਹਿਯੋਗ ਦਿੰਦਾ, ਉਹ ਸਰਕਾਰੀ ਪੱਧਰ ਤੇ ਹੋਣਾ ਸੀ ਸਮਾਗਮ, ਉਹਦੇ 'ਚ ਸੁਖਬੀਰ ਬਾਦਲ ਦੀ ਕੋਈ ਥਾਂ ਨਹੀਂ ਸੀ ਹੋਣੀ। ਇਹ ਸੁਖਬੀਰ ਬਾਦਲ ਨੂੰ ਅੱਗੇ ਰੱਖਣਾ ਚਾਹੁੰਦੇ ਸੀ, ਇਸ ਕਰਕੇ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਕੋਈ ਸਹਿਯੋਗ ਨਹੀਂ ਦਿੱਤਾ। ਇਹੀ ਨਹੀਂ ਕਿ ਇਹੀ ਇੱਕ ਦੋ ਸ਼ਤਾਬਦੀਆਂ ਅਨੇਕਾਂ ਆਈਆਂ ਨੇ, ਗਿਣੀਆਂ ਨਹੀਂ ਜਾ ਸਕਦੀਆਂ, ਪਰ ਬਾਦਲਾਂ ਨੇ ਕਬਜ਼ਾ ਇਹਨਾਂ ਦਾ ਸ਼੍ਰੋਮਣੀ ਕਮੇਟੀ ਤੇ ਸੀ, ਹੁਣ ਵੀ ਹੈ। ਇਹਨਾਂ ਨੇ ਕਿਸੇ ਵੀ ਸਰਕਾਰ ਨੂੰ ਕੋਈ ਸਹਿਯੋਗ ਨਹੀਂ ਦਿੱਤਾ। ਹੁਣ ਦੀ ਤਾਜ਼ਾ ਗੱਲ ਲਓ, 350 ਸਾਲਾ ਸ਼ਹੀਦੀ ਸ਼ਤਾਬਦੀ ਆ ਰਹੀ ਹੈ 25 ਨਵੰਬਰ ਨੂੰ। ਕੀ ਕੀਤਾ ਇਹਨਾਂ ਨੇ? ਉਧਰੋਂ ਨਗਰ ਕੀਰਤਨ ਚੱਲ ਪਿਆ, ਉਧਰੋਂ ਉੱਥੇ ਪਹੁੰਚ ਗਿਆ, ਉਧਰੋਂ ਉੱਥੇ ਪਹੁੰਚ ਗਿਆ। ਕੀ ਨਗਰ ਕੀਰਤਨ ਤੋਂ ਬਿਨਾਂ ਹੋਰ ਵੀ ਕੁਝ ਕਰਨਾ ਚਾਹੀਦਾ ਸੀ? ਕਿਉਂ ਇਹਨਾਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ, ਭਾਈ ਮਤੀ ਦਾਸ ਨੂੰ, ਭਾਈ ਸਤੀ ਦਾਸ ਨੂੰ, ਭਾਈ ਦਿਆਲਾ ਜੀ ਨੂੰ ਕਿਉਂ ਜਾ ਕੇ ਦਿੱਲੀ ਕੁਰਬਾਨੀ ਦੇਣੀ ਪਈ? ਮਾਨਵਤਾ ਦੀ ਰਾਖੀ ਲਈ, ਹਿੰਦੂ ਧਰਮ ਦੀ ਰਾਖੀ ਲਈ, ਤਿਲਕ ਤੇ ਜਨੇਊ ਦੀ ਰਾਖੀ ਲਈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦੀ ਦੇਣੀ ਪਈ। ਇਹਦਾ ਕੋਈ ਪ੍ਰਚਾਰ ਨਹੀਂ ਕਰਦਾ। ਪ੍ਰਚਾਰ ਕੀ ਹੋ ਰਿਹਾ ਹੈ? ਚੱਲ ਪਿਆ ਜੀ ਨਗਰ ਕੀਰਤਨ, ਉੱਥੇ ਪਹੁੰਚ ਗਏ, ਇੱਧਰ ਆ ਗਏ ਜੀ, ਉੱਧਰ ਆ ਗਏ। ਸੰਗਤਾਂ ਨੇ ਆਹ ਬੜਾ ਵੀ, ਸੰਗਤਾਂ ਨੇ ਤਾਂ ਨਗਰ ਕੀਰਤਨ ਨੂੰ ਨਮਸਕਾਰ ਕਰਨੀ ਹੈ, ਸਤਿਕਾਰ ਦੇਣਾ ਹੈ, ਪਰ ਤੁਸੀਂ ਪ੍ਰਚਾਰ ਕੀ ਕੀਤਾ? ਸਿੱਖੀ ਦਾ ਕਿੰਨਾ ਕੁ ਪ੍ਰਚਾਰ ਕੀਤਾ, ਕੀ ਕੀਤਾ ਸਿਵਾਏ ਨਗਰ ਕੀਰਤਨ ਤੋਂ? ਦੱਸਿਆ ਕਿਸੇ ਨੂੰ ਇਤਿਹਾਸ ਕਿ ਸਿੱਖ ਕੌਮ ਦੀ ਇਹ ਕੁਰਬਾਨੀ ਕਿਸ ਧਰਮ ਲਈ ਹੋਈ ਸੀ, ਜ਼ਬਰ ਜ਼ੁਲਮ ਦੇ ਖਿਲਾਫ ਕਿਉਂ ਹੋਈ ਸੀ? ਨਹੀਂ ਦੱਸਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰ ਲਓ, ਉਹਨਾਂ ਨੇ ਇਹਨਾਂ ਦੀਆਂ ਮਿੰਨਤਾਂ ਕੀਤੀਆਂ ਵੀ ਦੱਸੋ ਕਿਵੇਂ ਕਰਨਾ ਹੈ, ਸਾਨੂੰ ਸਹਿਯੋਗ ਦਿਓ। ਉਹ ਕਹਿੰਦੇ ਤੁਹਾਨੂੰ ਸਹਿਯੋਗ ਨਹੀਂ ਦੇਣਾ, ਤੁਸੀਂ ਸਾਡੇ ਥੱਲੇ ਲੱਗ ਕੇ ਕਰੋ ਜੋ ਕੁਝ ਕਰਨਾ ਚਾਹੁੰਦੇ ਹੋ। ਅਗਲਾ ਬਰਾਬਰ ਦੇ ਸ਼ਰੀਕ ਨੇ, ਨਹੀਂ ਲੱਗੇ ਥੱਲੇ।
ਉਹਨਾਂ ਨੇ ਆਪਣੇ ਢੰਗ ਨਾਲ ਸ਼ਤਾਬਦੀ ਮਨਾਉਣੀ ਸ਼ੁਰੂ ਕੀਤੀ, ਬੇਮਤਲਬੀ। ਉਹਨਾਂ ਨੇ ਸੋਚਿਆ ਨਹੀਂ ਵੀ ਅਸੀਂ ਕੀ ਕਰ ਰਹੇ ਹਾਂ। ਜਦੋਂ ਕੋਈ ਉਹਨਾਂ ਨੂੰ ਤਾਂ ਦਿੱਲੀ ਵਾਲਿਆਂ ਨੂੰ ਤਾਂ ਪਤਾ ਹੀ ਹੋਣਾ, ਸਾਰੀ ਦੁਨੀਆ ਨੂੰ ਪਤਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਸ਼ਹੀਦ ਕੀਤਾ ਗਿਆ ਸੀ। ਦਿੱਲੀ ਵਾਲਿਆਂ ਨੂੰ ਕਿਹੜਾ ਪਤਾ ਹੋਵੇ ਬਈ? ਇਹ ਵੀ ਪਤਾ ਦਿੱਲੀ ਵਾਲਿਆਂ ਨੂੰ ਕਿ ਗੁਰੂ ਸਾਹਿਬ ਦਾ ਸ਼ੀਸ਼ ਤਾਂ ਜੈਤਾ ਜੀ ਲੈ ਗਏ ਸੀ ਤੇ ਉਹਦਾ ਧੜ ਲੱਖੀ ਸ਼ਾਹ ਬਣਜਾਰਾ ਲੈ ਗਿਆ ਸੀ। ਉਹਨੇ ਆਪਣੀ ਹਵੇਲੀ ਨੂੰ ਅੱਗ ਲਾਤੀ ਤਾਂ ਕਿ ਗੁਰੂ ਸਾਹਿਬ ਦਾ ਸੰਸਕਾਰ ਕਰਨ ਦੀ ਭਿਣਕ ਨਾ ਪੈ ਜਾਵੇ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸ਼੍ਰੀ ਰਕਾਬਗੰਜ ਸਾਹਿਬ ਹੈ। ਕੀ ਦਿੱਲੀ ਵਾਲਿਆਂ ਨੂੰ ਨਹੀਂ ਪਤਾ? ਪਤਾ ਹੈ। ਫਿਰ ਉਹਨਾਂ ਨੇ ਕਿੰਨਾ ਕੁ ਪ੍ਰਚਾਰ ਕੀਤਾ? ਦਿੱਲੀ ਵਾਲੇ ਸ਼ਤਾਬਦੀ ਕਿਵੇਂ ਮਨਾ ਰਹੇ ਨੇ? ਦਿੱਲੀ ਵਾਲਿਆਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਤੇ ਮਾਤਾ ਸਾਹਿਬ ਦੇਵਾਂ ਜੀ ਦੇ ਜੋੜੇ ਰੱਖ ਲਏ ਪਾਲਕੀ 'ਚ, ਕਰਤੀ ਪਵਿੱਤਰ ਯਾਤਰਾ ਸ਼ੁਰੂ। ਦਿੱਲੀ ਵਾਲਿਆਂ ਨੂੰ ਪੁੱਛਣ ਵਾਲਾ ਹੋਵੇ, ਭਲੇ ਮਾਨਸੋ, ਵੀ ਇਸ ਦਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਸਾਕੇ ਨਾਲ ਕੀ ਸੰਬੰਧ ਹੈ? ਇਹ ਚਰਨ ਯਾਤਰਾ ਤੁਸੀਂ ਫੇਰ ਵੀ ਕਰ ਸਕਦੇ ਹੋ, ਕਦੇ ਉਹ ਸਾਗਰ ਯਾਤਰਾ, ਗਾਗਰ ਯਾਤਰਾ, ਕਦੇ ਦਸਤਾਰ ਯਾਤਰਾ। ਇਹਨਾਂ ਗੱਲਾਂ ਨਾਲ ਸਾਨੂੰ ਸ਼ਬਦ ਗੁਰੂ ਨਾਲ ਜੁੜਨਾ, ਨਾ ਕਿ ਗੁਰੂ ਦੀਆਂ ਵਸਤਾਂ ਨਾਲ ਜੁੜਨਾ। ਦਰਸ਼ਨ ਕਰਨੇ ਜ਼ਰੂਰੀ ਨੇ। ਕਰਨਾ ਕੀ ਚਾਹੀਦਾ ਦਿੱਲੀ ਨੂੰ? ਉਹ ਇਸ ਸ਼ਤਾਬਦੀ ਦਾ ਪ੍ਰਚਾਰ ਕਰਦੀਆਂ ਕਿ ਦਿੱਲੀ 'ਚ ਕੀ ਕੀ ਹੋਇਆ, ਕਿਵੇਂ ਹੋਇਆ, ਕਿਉਂ ਹੋਇਆ, ਕਿਵੇਂ ਕੁਰਬਾਨੀ ਦਿੱਤੀ ਸਾਡੇ ਗੁਰੂਆਂ ਨੇ। ਨਹੀਂ ਕੀਤੀ। ਚਰਨ ਯਾਤਰਾ ਸ਼ੁਰੂ ਕਰਤੀ ਜੀ, ਰੱਖ ਲਏ ਜੋੜੇ ਪਾਲਕੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈਕਾਰੇ ਛੱਡਦੇ ਜਾਓ। ਅੱਜ ਉੱਧਰ ਪਹੁੰਚ ਗਏ, ਕੱਲ੍ਹ ਨੂੰ ਉੱਧਰ ਪਹੁੰਚ ਗਏ, ਪਟਨਾ ਸਾਹਿਬ ਪਹੁੰਚਣਗੇ। ਇਹ ਸ਼ਤਾਬਦੀ ਮਨਾ ਰਹੇ ਨੇ। ਮਾੜੀ ਮੋਟੀ ਵੀ ਅਕਲ ਨਹੀਂ। ਇਹਦੇ 'ਚ ਦੋਸ਼ੀ ਮੈਂ ਕਿਹਨੂੰ ਸਮਝਦਾ? ਅਸੀਂ ਸਮਝਦੇ ਕਿ ਇਹ ਸਾਰਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਕਸੂਰ ਹੈ। ਕਿਉਂ ਨਹੀਂ ਇਹਨਾਂ ਦੀ ਸਹਾਇਤਾ ਕੀਤੀ? ਸ਼ਤਾਬਦੀਆਂ ਇੱਦਾਂ ਮਨਾਈਆਂ ਨੇ, ਕਿਉਂਕਿ ਆਰਐਸਐਸ ਨਹੀਂ ਚਾਹੁੰਦੀ ਕਿ ਸਿੱਖੀ ਦਾ ਪ੍ਰਚਾਰ ਹੋਵੇ। ਇਸ ਵਾਸਤੇ ਉਹਨਾਂ ਨੇ ਸੁਖਬੀਰ ਬਾਦਲ ਨੂੰ ਆਪਣਾ ਥਾਪੜਾ ਦਿੱਤਾ ਹੋਇਆ ਤੇ ਸੁਖਬੀਰ ਬਾਦਲ ਨੇ ਧਾਮੀ ਨੂੰ ਖੌਂਸੜਿਆਂ ਦੇ ਮੂਹਰੇ ਕੀਤਾ ਹੋਵੇ, ਕੌਮ ਦੀ ਜੁੱਤੀਆਂ ਤੂੰ ਖਾ, ਆਰਐਸਐਸ ਨੂੰ ਖੁਸ਼ ਮੈਂ ਰੱਖੂੰ। ਦਿੱਲੀ ਕਮੇਟੀ ਨੂੰ ਛੱਡੋ, ਹਰਿਆਣਾ ਕਮੇਟੀ ਤੇ ਆ ਜਾਓ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹਨਾਂ ਨੇ ਕੋਈ ਸਹਿਯੋਗ ਨਹੀਂ ਦਿੱਤਾ। ਉੱਥੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਉੱਥੇ ਲੋਕਲ ਤੌਰ ਤੇ ਕਰੀ ਜਾਂਦੇ ਨੇ। ਇਹਦੇ ਲਈ ਵੀ ਸ਼੍ਰੋਮਣੀ ਕਮੇਟੀ ਕਸੂਰਵਾਰ ਹੈ, ਕਿਉਂਕਿ ਇਹਨਾਂ ਦਾ ਵਿਰੋਧੀ ਧੜਾ ਉੱਥੇ ਕਾਬਜ਼ ਹੈ, ਇਸ ਕਰਕੇ ਇਹਨਾਂ ਨੇ ਉਹਨਾਂ ਨੂੰ ਕੋਈ ਸਹਿਯੋਗ ਨਹੀਂ ਦਿੱਤਾ।
ਅੱਗੇ ਚੱਲੋ। ਪੰਜਾਬ ਸਰਕਾਰ ਕਿੰਨੀਆਂ ਮਿੰਨਤਾਂ ਕੀਤੀਆਂ ਇਹਨਾਂ ਨੇ ਕਿ ਸਾਨੂੰ ਸਹਿਯੋਗ ਦਿਓ। ਉਹੀ ਗੱਲ ਇਹ ਚਾਹੁੰਦੇ ਸੀ ਕਿ ਤੁਸੀਂ ਸਾਨੂੰ ਸਹਿਯੋਗ ਦਿਓ, ਕਰੋੜਾਂ ਰੁਪਇਆ ਖਰਚਾ ਤੁਸੀਂ ਕਰੋ ਤੇ ਸਟੇਜ ਤੇ ਬੈਠੇ ਹੋਣ ਸਰਦਾਰ ਸੁਖਬੀਰ ਸਿੰਘ ਬਾਦਲ, ਧੁੰਮਾ ਸੁੰਮਾ ਸਾਰੇ ਬੈਠੇ ਹੋਣ, ਰੋਜੀ ਬਰਕੰਦੀ ਵਰਗੇ। ਪੰਜਾਬ ਸਰਕਾਰ ਨੇ ਆਪਣੇ ਪ੍ਰੋਗਰਾਮ ਉਲੀਕ ਲਏ, ਕੀ ਕਰ ਰਹੇ ਹੈ, ਕੀ ਨਹੀਂ ਕਰ ਰਹੇ, ਇਹਦੇ ਬਾਰੇ ਹਜੇ ਕੋਈ ਗੱਲ ਉੱਭਰ ਕੇ ਨਹੀਂ ਆਈ। ਹਾਂ, ਇੱਕ ਗੱਲ ਜ਼ਰੂਰ ਕਰ ਰਹੇ ਨੇ, ਇਹਨਾਂ ਨੇ ਤੁੱਕੀ ਕੱਢਤੀ, ਜਿੱਥੋਂ ਦੀ ਜਾਂਦੇ ਉੱਥੋਂ ਦੇ ਮੁੱਖ ਮੰਤਰੀ ਨੂੰ, ਉੱਥੇ ਮੰਤਰੀਆਂ ਨੂੰ, ਪ੍ਰਧਾਨ ਮੰਤਰੀ ਨੂੰ, ਰਾਸ਼ਟਰਪਤੀ ਨੂੰ, ਜਿੱਥੋਂ ਦੀ ਲੰਘਦੇ ਆ ਉਹਦੇ ਸੱਦਾ ਪੱਤਰ ਦੇਈ ਜਾਂਦੇ ਨੇ ਵੀ ਆਓ ਜੀ ਅਸੀਂ ਸ਼ਤਾਬਦੀ ਮਨਾ। ਕੀ ਮਨਾਓਗੇ ਸ਼ਤਾਬਦੀ ਭਾਈ ਤੁਸੀਂ? ਕੋਈ ਪ੍ਰਚਾਰ, ਕੋਈ ਸਾਕੇ ਨਾਲ ਸੰਬੰਧਿਤ ਇਤਿਹਾਸ ਦਾ ਪ੍ਰਚਾਰ ਕੀਤਾ? ਨਹੀਂ ਕੀਤਾ, ਅਜੇ ਤੱਕ ਤਾਂ ਨਜ਼ਰ ਨਹੀਂ ਆਇਆ। ਦੇਖੋ ਅੱਗੇ ਕੀ ਹੁੰਦਾ, ਪਤਾ ਵੀ ਨਹੀਂ, ਕਿਉਂਕਿ ਪੰਥ ਨਾਲ ਜੇ ਵਾਹ ਵਾਸਤਾ ਵੱਧ ਤੋਂ ਵੱਧ ਇਹਨਾਂ ਦੇ 10 ਜਾਂ 12 ਐਮਐਲਏ ਹੋਣਗੇ ਜਿਹੜੇ ਇਹ ਸਾਕੇ ਸੰਬੰਧੀ ਸਭ ਕੁਝ ਗਿਆਨ ਰੱਖਦੇ ਨੇ। ਬਾਕੀਆਂ ਨੂੰ ਕਿਸੇ ਨੂੰ ਕੋਈ ਧੇਲੇ ਦੀ ਅਕਲ ਨਹੀਂ ਹੈਗੀ, ਕਿਉਂਕਿ ਜੇ ਆਰਐਸਐਸ ਨਹੀਂ ਚਾਹੁੰਦੀ ਤਾਂ ਕੇਜਰੀਵਾਲ, ਆਮ ਆਦਮੀ ਪਾਰਟੀ ਵੀ ਤਾਂ ਉਹਨਾਂ ਦੀ ਪੈਦਾਇਸ਼ ਹੈ, ਇਹ ਕਿਉਂ ਚਾਹਣਗੇ? ਸ਼ਤਾਬਦੀ ਦੇ ਮੁਕਾਬਲੇ ਇਹਨਾਂ ਨੂੰ ਤਰਨਤਾਰਨ ਦੀ ਨਿੱਕੀ ਜਿਹੀ ਜਿਮਨੀ ਚੋਣ ਦਾ ਫਿਕਰ ਹੈ, ਬੜਾ ਫਿਕਰ ਹੈ ਇਹਨਾਂ ਨੂੰ। ਉਧਰ ਲੱਗੇ ਹੋਏ ਨੇ ਕੱਟੜ ਇਮਾਨਦਾਰ, ਤੇ ਕੱਟੜ ਇਮਾਨਦਾਰਾਂ ਦਾ ਜਲੂਸ ਨਿਕਲ ਹੀ ਜਾਂਦਾ ਹੈ, ਸੀਬੀਆਈ ਕੱਢੀ ਜਾਂਦੀ ਹੈ, ਅਰਬਾਂ ਖਰਬਾਂ ਦੀ ਬਲੈਕ ਮਨੀ ਨਿਕਲੀ ਜਾਂਦੀ ਹੈ, ਰਿਸ਼ਵਤ ਦੇ ਪੈਸੇ ਨਿਕਲੀ ਜਾਂਦੇ ਭੁੱਲਰ ਕੋਲੋਂ। ਇੱਕ ਡੀਆਈਜੀ ਫੜ ਲਿਆ, ਇੱਕ ਆਈਜੀ ਫੜ ਲਿਆ, ਡੀਐਸਪੀ ਨੂੰ ਭੱਜਾ, ਪਤਾ ਨਹੀਂ ਕਿੰਨੇ ਆਈਪੀਐਸ ਤੇ ਆਈਏਐਸ ਅਫਸਰ ਫਸਣਗੇ। ਇਹ ਕੱਟੜ ਇਮਾਨਦਾਰਾਂ ਦੀ ਸਰਕਾਰ ਦਾ ਜਲੂਸ ਇਹ ਨਿਕਲ ਰਿਹਾ ਹੈ। ਸੋ ਇਹ ਸਾਰਾ ਰੌਲਾ ਘਚੋਲਾ ਜੋ ਪਾਇਆ ਜਾ ਰਿਹਾ ਹੈ, ਇਹ ਇਸ ਲਈ ਪਾਇਆ ਜਾ ਰਿਹਾ ਹੈ ਕਿ ਸ਼ਤਾਬਦੀ ਦਾ, ਸ਼ਹੀਦੀ ਸਾਕੇ ਦਾ ਕੋਈ ਪ੍ਰਚਾਰ ਹੋ ਹੀ ਨਾ ਸਕੇ। ਸਿੱਖ ਵਿਰੋਧੀ ਚਾਹੁੰਦੇ ਨੇ, ਜੇ ਜਿਮਨੀ ਚੋਣ ਨਾਲ ਬਹੁਤਾ ਧਿਆਨ ਨਹੀਂ ਗਿਆ, ਫਿਰ ਵੀ ਲੋਕਾਂ ਨੂੰ ਪਤਾ ਵੀ 350 ਸਾਲਾ ਸ਼ਹੀਦੀ ਦਿਵਸ ਮਨਾਉਣਾ ਹੈ, ਫਿਰ ਹੋਰ ਸੁੱਢਲੀ ਛੱਡਤੀ। ਸੁਖਬੀਰ ਬਾਦਲ ਨੂੰ ਸ਼ਤਾਬਦੀ ਨਾਲ ਕੋਈ ਸੰਬੰਧ ਨਹੀਂ। ਸੁਖਬੀਰ ਬਾਦਲ ਦੇ ਸੀਨੇ 'ਚ ਇੱਕੋ ਹੀ ਰੜਕ ਵੱਜ ਰਹੀ ਹੈ, ਇੱਕੋ ਹੀ ਟੀਸ ਰੜਕ ਰਹੀ ਹੈ, ਉਹ ਹੈ 2 ਦਸੰਬਰ 2024 ਨੂੰ ਸ਼ਰੇਆਮ ਅਕਾਲ ਤਖਤ ਦੇ ਸਾਹਮਣੇ ਦੋਸ਼ੀਆਂ ਵਾਂਗੂ ਖੜ੍ਹਾ ਕੇ ਜੋ ਹੱਤਕ ਉਹਦੀ ਪੰਜ ਸਿੰਘ ਸਾਹਿਬਾਨ ਨੇ ਕੀਤੀ ਸੀ, ਗੁਨਾਹਗਾਰ ਸਾਬਤ ਕੀਤਾ ਸੀ, ਉਹਦੀ ਚੀਸ ਇਹਦੇ ਸੀਨੇ 'ਚੋਂ ਅਜੇ ਨਹੀਂ ਗਈ ਤੇ ਉਹਦੇ ਬਦਲੇ ਲੈ ਰਿਹਾ ਹੈ ਗਿਣ ਗਿਣ ਕੇ। ਉਹਨਾਂ ਤਿੰਨ ਜਥੇਦਾਰਾਂ 'ਚੋਂ ਇੱਕ ਨੂੰ ਤਾਂ ਇਹਨੇ ਜਲਦੀ ਹੀ ਝਟਕਾਤਾ, ਗਿਆਨੀ ਹਰਪ੍ਰੀਤ ਸਿੰਘ ਨੂੰ ਲਾ ਕੇ ਝੂਠੇ ਦੋਸ਼, ਬੇਬੁਨਿਆਦ ਦੋਸ਼ ਲਾ ਕੇ ਉਹਨੂੰ ਜਥੇਦਾਰੀ ਤੋਂ ਲਾਹਤਾ, ਕਿਉਂਕਿ ਮੇਨ ਰੋਲ ਉਹਦਾ ਸੀ। ਫੇਰ ਹੌਲੀ ਹੌਲੀ ਗਿਆਨੀ ਰਘਬੀਰ ਸਿੰਘ ਅਕਾਲ ਤਖਤ ਦੇ ਜਥੇਦਾਰ, ਸੁਲਤਾਨ ਸਿੰਘ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਤੇ ਵੀ ਐਸੇ ਦੋਸ਼ ਲਾਏ। ਦੋਸ਼ ਕੀ ਲਾਉਣੇ ਸੀ ਵੀ ਇਹ ਤਾਂ ਅਯੋਗ ਨੇ, ਇਹਨਾਂ ਨੂੰ ਰੱਦ ਕਰਤਾ, ਇਹਨਾਂ ਨੂੰ ਜਥੇਦਾਰੀ ਤੋਂ ਲਾਹਤਾ। ਭਾਈ ਜੇ ਇਹ ਅਯੋਗ ਨੇ ਤੇ ਫਿਰ ਇਹਨਾਂ ਨੂੰ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਤੇ ਗ੍ਰੰਥੀ ਕਿਉਂ ਰੱਖਿਆ ਸੀ? ਲੋਕਾਂ ਨੇ ਇਹ ਵੀ ਪੁੱਛਣਾ ਸ਼ੁਰੂ ਕਰਤਾ, ਇਹਨਾਂ ਦੀ ਮਜਬੂਰੀ ਸੀ। ਹੁਣ ਕਿਤੇ ਸਮਾਗਮ ਦੇ ਵਿੱਚ ਗਿਆਨੀ ਸੁਲਤਾਨ ਸਿੰਘ, ਗਿਆਨੀ ਹਰਪ੍ਰੀਤ ਸਿੰਘ ਜੋ ਕਿ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਪ੍ਰਧਾਨ ਨੇ, ਉਹਦੇ ਨਾਲ ਬੈਠ ਕੇ ਹੱਸ ਹੱਸ ਕੇ ਗੱਲਾਂ ਕਰ ਰਹੇ ਸੀ, ਜਿਹੜੀ ਕਿ ਸੁਖਬੀਰ ਤੋਂ ਬਰਦਾਸ਼ਤ ਨਹੀਂ ਹੋਈ। ਗਿਆਨੀ ਸੁਲਤਾਨ ਸਿੰਘ ਨੂੰ, ਜੋ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਗ੍ਰੰਥੀ ਸਨ, ਉਹਨਾਂ ਨੂੰ ਉਹਨਾਂ ਦੀ ਡਿਗਰੀ ਡਾਊਨ ਕਰਤੀ, ਉਹਨਾਂ ਨੂੰ ਚੱਕ ਕੇ ਮੁਕਤਸਰ ਸਾਹਿਬ ਗ੍ਰੰਥੀ ਲਾਤਾ। ਜਿਵੇਂ ਇਹਨਾਂ ਨੇ ਗਿਆਨੀ ਗੁਰਮੁਖ ਸਿੰਘ, ਜੋ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸੀ, ਉਹਨਾਂ ਨੂੰ ਜਥੇਦਾਰੀ ਤੋਂ ਲਾਹ ਕੇ ਧਮਤਾਨ ਸਾਹਿਬ ਵਿਖੇ ਜਾ ਕੇ ਗ੍ਰੰਥੀ ਲਾਤਾ। ਹੁਣ ਇਹਦਾ ਮਕਸਦ ਕੀ ਹੈ? ਇਹਦਾ ਮਕਸਦ ਹੋਣਾ ਕਿ ਸੁਪਰੀਮ ਪਾਵਰ ਮੈਂ ਆ, ਸੁਪਰੀਮੋ ਸੁਖਬੀਰ ਹੈ, ਹੋਰ ਕੋਈ ਨਹੀਂ, ਜਿਹਨੂੰ ਚਾਹੇ ਜਥੇਦਾਰ ਲਾਹ ਸਕਦਾ ਹੈ, ਜਿਹਨੂੰ ਚਾਹੇ ਹਟਾ ਸਕਦਾ ਹੈ, ਕਿਉਂਕਿ ਸ਼੍ਰੋਮਣੀ ਕਮੇਟੀ ਤੇ ਉਹਦਾ ਕਬਜ਼ਾ ਹੈ। ਸ਼੍ਰੋਮਣੀ ਕਮੇਟੀ ਹੀ ਜਥੇਦਾਰਾਂ ਨੂੰ ਨਿਯੁਕਤ ਕਰਦੀ ਹੈ ਤੇ ਉਹਨਾਂ ਨੂੰ ਮੁਕਤ ਵੀ ਕਰਦੀ ਹੈ। ਇਹ ਗਿਆਨੀ ਸੁਲਤਾਨ ਸਿੰਘ ਨੂੰ ਇਹ ਸਜ਼ਾ ਇਸ ਲਈ ਦਿੱਤੀ ਹੈ ਕਿ ਗਿਆਨੀ ਰਘਬੀਰ ਸਿੰਘ ਵੀ ਬੰਦਾ ਬਣ ਜੇ। ਕਿਹੋ ਜਿਹਾ ਬੰਦਾ? ਗਿਆਨੀ ਗੁਰਬਚਨ ਸਿੰਘ ਵਰਗਾ, ਸਾਬਕਾ ਜਥੇਦਾਰ ਵਰਗਾ।
ਡੰਡੌਤ ਬੰਦਨਾ ਕਰੇ ਸੁਖਬੀਰ ਬਾਦਲ ਦੀ, ਗੋਲਾ ਬਣ ਕੇ ਰਹਿਣਾ ਪ੍ਰਵਾਨ ਕਰੇ, ਤਾਂ ਤਾਂ ਉਹ ਹੈੱਡ ਗ੍ਰੰਥੀ ਦਰਬਾਰ ਸਾਹਿਬ ਰਹਿ ਜੂ, ਨਹੀਂ ਉਹਦੀ ਵੀ ਛੁੱਟੀ ਕਰ ਦਿੱਤੀ ਜਾਊਗੀ। ਇੱਥੇ ਹੀ ਬਸ ਨਹੀਂ, ਸੁਖਬੀਰ ਬਾਦਲ ਨੇ ਆਪਣੇ ਹੱਕ ਲਈ ਲਿਆਂਦਾ ਹੋਇਆ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਵੀ ਇਹ ਸ਼ੀਸ਼ਾ ਦਿਖਾਤਾ ਵੀ ਮਿੱਤਰਾ ਦੇਖ, ਮੈਂ ਇੰਨੇ ਜਥੇਦਾਰ ਝਟਕਾਏ ਨੇ, ਮੇਰੇ ਪਿਓ ਨੇ ਇਹ ਤੋਂ ਪਹਿਲਾਂ ਬਹੁਤ ਝਟਕਾਏ ਨੇ, ਤੇ ਜੇ ਤੂੰ ਸਾਡਾ ਕੰਮ ਨਾ ਕੀਤਾ ਜਿਸ ਕੰਮ ਵਾਸਤੇ ਤੈਨੂੰ ਲਿਆਂਦਾ, ਫਿਰ ਤੇਰਾ ਵੀ ਇਹੀ ਹਾਲ ਕਰਾਂਗੇ। ਕਿਸ ਕੰਮ ਵਾਸਤੇ ਲਿਆਂਦਾ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ? ਇਸ ਵਾਸਤੇ ਲਿਆਂਦਾ ਕਿ 2 ਦਸੰਬਰ 2024 ਨੂੰ ਜੋ ਫੈਸਲੇ ਇਹਨਾਂ ਜਥੇਦਾਰਾਂ ਨੇ ਕੀਤੇ ਸੀ, ਉਹ ਫੈਸਲੇ ਰੱਦ ਕਰ। ਉਹਨਾਂ ਚੋਂ ਮੁੱਖ ਆਦੇਸ਼ ਇਹ ਕਿ ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੋਂ ਗੁਨਾਹਾਂ ਬਦਲੇ ਉਹਦਾ ਫਖਰੇ ਕੌਮ ਵਾਪਸ ਲਿਆ ਸੀ, ਉਹ ਦੁਬਾਰਾ ਵਾਪਸ ਕਰ। ਜੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਇਹ 2 ਦਸੰਬਰ ਵਾਲੇ ਫੈਸਲੇ ਬਦਲਤੇ ਤਾਂ ਤਾਂ ਉਹਨੂੰ ਰੱਖਣਗੇ ਜਥੇਦਾਰ, ਨਹੀਂ ਉਹਨੂੰ ਵੀ ਇਦਾਂ ਹੀ ਝਟਕਾ ਦੇਣਗੇ। ਹੁਣ ਸਵਾਲ ਇਹ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਮਿਸ਼ਨਰੀ ਹੈ, ਮਿਸ਼ਨਰੀ ਸੋਚ ਵਾਲੇ ਠੀਕ ਹੈ, ਉਹਦੀ ਮਜਬੂਰੀ ਹੈ, ਪਤਾ ਨਹੀਂ ਕੀ ਮਜਬੂਰੀ ਹੈ ਕਿ ਉਹ ਥਾਂ ਥਾਂ ਤੇ ਐਦਾਂ ਅਪਮਾਨਿਤ ਹੋ ਕੇ ਵੀ ਉਹਨੇ ਇਹ ਜਥੇਦਾਰੀ ਨਹੀਂ ਛੱਡੀ, ਪਰ ਕੀ ਉਹ 2 ਦਸੰਬਰ ਦੇ ਫੈਸਲੇ ਬਦਲ ਦੇਗਾ? ਅਨੇਕਾਂ ਵਾਰ ਐਲਾਨ ਕੀਤਾ ਕਿ 2 ਦਸੰਬਰ ਨੂੰ ਜੋ ਆਦੇਸ਼ ਜਾਰੀ ਹੋਏ ਸੀ ਉਹ ਨਹੀਂ ਬਦਲੇ ਜਾਣਗੇ, ਤੇ ਜੇ ਤਾਂ ਬਦਲ ਦੂਗਾ ਤਾਂ ਤਾਂ ਜਥੇਦਾਰ ਰਹਿ ਜੂਗਾ, ਨਹੀਂ ਸੁਖਬੀਰ ਉਹਨੂੰ ਵੀ ਝਟਕਾ ਦੂਗਾ। ਸੁਖਬੀਰ ਨੇ ਤਾਂ ਫਖਰੇ ਕੌਮ ਵਾਪਸ ਲੈਣਾ, ਇਹਦਾ ਸ਼ਤਾਬਦੀ ਨਾਲ ਕੋਈ ਸੰਬੰਧ ਨਹੀਂ। ਇਸੇ ਕਰਕੇ ਸਾਰੀ ਸ਼੍ਰੋਮਣੀ ਕਮੇਟੀ ਇਸ ਗੱਲ ਤੇ ਲੱਗੀ ਹੋਈ ਹੈ, 350 ਸਾਲਾ ਸ਼ਤਾਬਦੀ ਮਨਾਉਣ ਨਾਲ ਉਹਨਾਂ ਦਾ ਕੋਈ ਮਤਲਬ ਨਹੀਂ। ਦੋਸਤੋ, ਇਹਦੀ ਸਜ਼ਾ ਤਾਂ ਮਿਲਣੀ ਹੀ ਹੈ। ਕਾਜੀ ਦਾ, ਜਿਸ ਕਾਜੀ ਦੇ ਫਤਵੇ ਜਾਰੀ ਕੀਤੇ ਸੀ ਦਿੱਲੀ, 15 ਦਿਨਾਂ ਤੋਂ ਵੱਧ ਜਿਉ ਨਹੀਂ ਸਕਿਆ। ਇਹਨਾਂ ਨੂੰ ਜੋ ਇਹ ਗੁਨਾਹ ਘੋਰ ਪਾਪ ਕਰ ਰਹੇ ਨੇ, ਤਿੰਨ ਤਿੰਨ ਜਥੇਦਾਰ, ਤਿੰਨੇ ਜਥੇਦਾਰ ਇਹਨਾਂ ਨੇ ਜਥੇਦਾਰੀ ਤੋਂ ਲਾਹ ਦਿੱਤੇ, ਹੁਣ ਗ੍ਰੰਥੀ ਦਰਬਾਰ ਸਾਹਿਬ ਤੋਂ ਵੀ ਗ੍ਰੰਥੀਆਂ ਤੇ ਲੈ ਆਏ। ਇੰਨਾ ਘੋਰ ਪਾਪ ਕਿਉਂ ਕਰ ਰਹੇ ਨੇ? ਇਸ ਲਈ ਕਿ ਇਹਨਾਂ ਦੀ ਦਹਿਸ਼ਤ ਬਣੀ ਰਹੇ, ਇਹਨਾਂ ਦਾ ਕਬਜ਼ਾ ਇਸ ਤੇ ਹੈ, ਤੇ RSS ਵੀ ਇਹੀ ਚਾਹੁੰਦੀ ਹੈ ਵੀ ਇਹੋ ਜਿਹੇ ਗੋਲੇ ਹੀ ਰਹਿਣ। ਸੁਖਬੀਰ RSS ਦਾ ਗੋਲਾ ਹੈ, ਇਹਨੇ ਗਾਹਾਂ ਆਪਣੇ ਗੋਲੇ ਪਾਲੇ ਹੋਏ ਨੇ। ਉਹ ਨਹੀਂ ਚਾਹੁੰਦੇ ਕਿ ਸਿੱਖ ਇਤਿਹਾਸ ਦਾ ਪ੍ਰਚਾਰ ਹੋਵੇ। ਇਹ ਹੁਣ ਕੌਮ ਨੇ ਸੋਚਣਾ ਹੈ। ਕੌਮ ਇਹਨਾਂ ਨੂੰ ਸਜ਼ਾ ਦੇ ਸਕਦੀ ਹੈ ਜਦੋਂ ਇਹ ਤੁਹਾਡੇ ਕੋਲੇ ਆਉਂਦੇ ਨੇ, ਜਿਵੇਂ ਹੁਣ ਤਰਨ ਤਾਰਨ ਜਾਣਗੇ ਵੋਟਾਂ ਮੰਗਣ, ਉੱਥੇ ਇਹਨਾਂ ਨੂੰ ਸਬਕ ਸਿਖਾਇਆ ਜਾ ਸਕਦਾ ਹੈ, ਇਹਨਾਂ ਨੂੰ ਸਜ਼ਾ ਦਿੱਤੀ ਜਾ ਸਕਦੀ ਹੈ। ਇਹਨਾਂ ਦੀਆਂ ਜਿਵੇਂ ਅੱਗੇ ਜ਼ਮਾਨਤਾਂ ਜ਼ਬਤ ਹੋਈਆਂ ਨੇ, ਤਰਨ ਤਾਰਨ 'ਚ ਵੀ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣੀਆਂ ਚਾਹੀਦੀਆਂ ਨੇ ਤੇ ਬਾਕੀ ਸਜ਼ਾ ਅਕਾਲ ਪੁਰਖ ਨੇ ਦੇਣੀ ਹੈ ਜੋ ਘੋਰ ਗੁਨਾਹ ਇਹਨਾਂ ਨੇ ਕੀਤੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e - qaum, dard e - qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ dard e - qaum ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।